ਨਾਮ ਨਿਮਾਣਾ, ਕੰਮ ਠੱਗੀ ਠੋਰੀ ਵਾਲੇ। ਜੀ ਹਾਂ, ਇਹ ਕਹਾਣੀ ਹੈ ਇੱਕ ਕਿਸਾਨ ਆਗੂ ਦੀ, ਜਿਸ ਨੇ ਟੈਕਸੀ ਡਰਾਈਵਰਾਂ ਤੋਂ ਮੋਟੇ ਪੈਸੇ ਲੈ ਕੇ ਉਹਨਾਂ ਦੇ ਕਾਰਡ ਬਣਾ ਦਿੱਤੇ ਤਾਂ ਕਿ ਉਹਨਾਂ ਉੱਤੇ ਟੋਲ ਪਲਾਜ਼ਾ ਦੀ ਫੀਸ ਨਾ ਲੱਗ ਸਕੇ। ਤਰਨਜੀਤ ਸਿੰਘ ਨਿਮਾਣਾ ਅੰਨਦਾਤਾ ਕਿਸਾਨ ਯੂਨੀਅਨ ਪੰਜਾਬ ਦੇ ਪ੍ਰਧਾਨ ਸਨ, ਪਰ ਹੁਣ ਕੌਮੀ ਪ੍ਰਧਾਨ ਗੁਰਮੁਖ ਸਿੰਘ ਵਿਰਕ ਨੇ ਉਸ ਨੂੰ ਪੰਜਾਬ ਪ੍ਰਧਾਨ ਦੇ ਅਹੁਦੇ ਤੋਂ ਲਾਂਭੇ ਕਰ ਦਿੱਤਾ ਹੈ। ਵਿਰਕ ਨੇ ਦੋਸ਼ ਲਗਾਏ ਨੇ ਕਿ ਤਰਨਜੀਤ ਸਿੰਘ ਨਿਮਾਣਾ ਖੂਨਦਾਨ ਦੇ ਨਾਂ ਤੇ ਵੀ ਠੱਗੀਆਂ ਮਾਰ ਰਿਹਾ ਹੈ। ਇਸ ਮਾਮਲੇ ਬਾਰੇ ਅੰਨਦਾਤਾ ਕਿਸਾਨ ਯੂਨੀਅਨ ਪੰਜਾਬ ਦੇ ਮੀਤ ਪ੍ਰਧਾਨ ਦਲੀਪ ਸਿੰਘ ਬਿੱਕਰ ਨੇ ਕਿਹਾ ਕਿ ਜੇਕਰ ਨਿਮਾਣਾ ਨੇ ਜਾਅਲੀ ਕਾਰਡ ਯੂਨੀਅਨ ਕੋਲ ਜਮ੍ਹਾਂ ਨਾ ਕਰਵਾਏ ਤਾਂ ਉਸ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕਿਸਾਨ ਯੂਨੀਅਨ ਦਾ ਵਾਈਸ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਵੀ ਜਿੰਨੇ ਨਿਮਾਣਾ ਸਾਹਿਬ ਦਾ